ਹਾਂਜੀ ਦੋਸਤੋ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਆਪਣੇ ਪੇਜ ਤੇ ਤੇ ਆਪਣੇ YouTube channel ਨਕਸ਼ਾ ਗੁਰੂ ਤੇ। ਸੋ ਉਮੀਦ ਕਰਦਾ ਸਾਰਿਆਂ ਨੇ ਫੋਲੋ ਤੇ ਸਬਸਕ੍ਰਾਈਬ ਕਰ ਲਿਆ ਹੋਊਗਾ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਬਹੁਤ ਵਧੀਆ ਬੁੱਕ ਦੇ ਬਾਰੇ ਦੱਸਣਾ। ਕਿਤਾਬ ਆ ਜਿਹੜੀ ਕੋਈ ਜਨਰਲ ਨੌਲੇਜ ਇਹਦੇ ਚੋਂ ਬਹੁਤ ਸਾਰੀ ਮਿਲ ਸਕਦੀ ਆ, ਜਿਹੜੀ ਆਪਣੇ ਮਕਾਨ ਬਣਾਉਣ ਦੇ ਲਈ। ਆਪਾਂ ਇਹਦੇ ਕਈ ਲਾਈਵ ਦੇ ਵਿੱਚ ਇਹਦਾ ਜ਼ਿਕਰ ਵੀ ਕੀਤਾ ਹੋਇਆ। ਸੋ ਵੀਡੀਓ ਨੂੰ ਸਾਰੇ ਨੂੰ ਧਿਆਨ ਨਾਲ ਦੇਖਣਾ, ਜ਼ਿਆਦਾ ਲੰਮੀ ਆਪਾਂ ਵੀਡੀਓ ਨਹੀਂ ਬਣਾਵਾਂਗੇ, ਕਿਸੇ ਦਿਨ ਡਿਟੇਲ ਦੇ ਵਿੱਚ ਇਹਦੇ 'ਚ ਗੱਲਬਾਤ ਕਰਾਂਗੇ। ਦੋਸਤੋ, ਅੱਜ ਤੁਸੀਂ ਦੇਖੋਗੇ ਇਹ ਕਿਤਾਬ ਨੂੰ ਕਹਿੰਦੇ ਆ ਭਵਨ ਨਿਰਮਾਣ ਕਿਵੇਂ ਕਰੀਏ। ਰਾਜਕੁਮਾਰ ਅਗਰਵਾਲ, ਸਟੇਟ ਅਵਾਰਡੀ ਇੰਜੀਨੀਅਰ, ਇਹ ਕੋਟਕਪੂਰਾ ਤੋਂ ਨੇ, ਇਹਨਾਂ ਨੇ ਕਿਤਾਬ ਲਿਖੀ ਹੈਗੀ ਆ। ਸੋ ਇਹਦੇ ਵਿੱਚ ਕੀ ਆ, ਸੁੰਦਰ ਮਕਾਨ ਮਜ਼ਬੂਤ, ਭੁਚਾਲ ਨਿਰੋਧਕ ਤੇ ਘੱਟ ਖਰਚੇ ਦੇ ਵਿੱਚ ਕਿਵੇਂ ਤਿਆਰ ਕਰ ਸਕਦੇ ਆ, ਬਹੁਤ ਵਧੀਆ ਜਾਣਕਾਰੀ ਦਿੱਤੀ ਹੋਈ ਆ। ਜਿਵੇਂ ਕਿਵੇਂ ਆਪਾਂ ਮਕਾਨ ਨੂੰ ਆਪਾਂ ਵਿਉਂਤਬੰਦੀ ਕਿਵੇਂ ਕਰਨੀ ਆ, ਰੂਮ ਵਾਸ਼ਰੂਮ ਤੋਂ ਲੈ ਕੇ ਹਰ ਇੱਕ ਚੀਜ਼ ਆ, ਸੈਪਟਿਕ ਟੈਂਕ ਕਿੱਥੇ ਕਿੰਨੀ ਸਾਈਜ਼ ਦਾ ਹੋਵੇ। ਉਸ ਤੋਂ ਬਾਅਦ ਸਮੱਗਰੀ ਦਾ ਐਸਟੀਮੇਟ ਆ, ਕੋਸਟ ਆਪਾਂ ਕਿਵੇਂ ਕੱਢਣੀ ਆ, ਉਹ ਵੀ ਬਹੁਤ ਸੌਖੇ ਤਰੀਕੇ ਨਾਲ ਦੱਸਿਆ ਹੋਇਆ। ਤੇ ਉਸ ਤੋਂ ਬਾਅਦ ਕੀ ਆ, ਉਸਾਰੀ ਦੀਆਂ ਧਿਆਨ ਦੇਣ ਯੋਗ ਗੱਲਾਂ, ਰੇਤੇ ਦੀ ਪਰਖ ਕਿਵੇਂ ਕਰਨੀ ਆ, ਇੱਟਾਂ ਦੀ ਪਰਖ ਕਿਵੇਂ ਕਰਨੀ ਆ, ਉਹ ਸਾਰਾ ਕੁਝ ਇਹਦੇ ਵਿੱਚ ਦੱਸਿਆ ਹੋਇਆ। ਸੀਮੈਂਟ ਦੀ ਜਾਂਚ ਤੋਂ ਲੈ ਕੇ ਹਰ ਇੱਕ ਚੀਜ਼ ਦੱਸੀ ਹੋਈ ਆ। ਉਸ ਤੋਂ ਬਾਅਦ ਇਹਦੇ ਵਿੱਚ ਨਕਸ਼ੇ ਵਗੈਰਾ ਵੀ ਤੁਹਾਨੂੰ ਮਿਲਦੇ ਆ, ਇਹਦੇ 'ਚ ਨਕਸ਼ੇ ਵੀ ਬਣਾਏ ਹੋਏ ਨੇ, ਤਕਰੀਬਨ 15 ਨਕਸ਼ੇ ਵੀ ਹਾਊਸ ਦੇ ਤੁਹਾਨੂੰ ਇਹਦੇ 'ਚ ਮਿਲਦੇ ਆ। ਠੀਕ ਹੈ ਜੀ। ਕਿਤਾਬ ਤੁਸੀਂ ਇਹਨੂੰ ਆਨਲਾਈਨ, ਇਹ ਆਊਟ ਆਫ ਸਟਾਕ ਚੱਲ ਰਹੀ ਆ ਕਿਤਾਬ, ਤੁਸੀਂ ਇਹ ਆਪਾਂ ਤੁਹਾਨੂੰ ਕੰਟੈਕਟ ਪਾ ਦਾਂਗੇ ਕਮੈਂਟ ਸੈਕਸ਼ਨ ਦੇ ਵਿੱਚ, ਤੇ ਤੁਸੀਂ ਉਸ ਬੁੱਕ ਜਿਹੜਾ ਵੀ ਹੈਗਾ ਆਪਣਾ ਪ੍ਰੋਵਾਈਡਰ ਹੈਗਾ, ਉਹਨਾਂ ਨਾਲ ਗੱਲਬਾਤ ਕਰਕੇ ਕਿਤਾਬ ਘਰੇ ਬੈਠੇ ਮੰਗਵਾ ਸਕਦੇ ਹੋ। ਬਹੁਤੀ ਕੋਈ ਮਹਿੰਗੀ ਕਿਤਾਬ ਨਹੀਂ ਹੈਗੀ, 160 ਕੁ ਰੁਪਏ ਦੀ ਇਹ ਕਿਤਾਬ ਹੈਗੀ ਆ। ਸੋ ਤੁਸੀਂ ਇਹ ਕਿਤਾਬ ਮੰਗਵਾ ਸਕਦੇ ਹੋ ਘਰੇ ਬੈਠੇ, ਤੁਹਾਨੂੰ ਆਪਾਂ ਉਹਨਾਂ ਦਾ ਨੰਬਰ ਵੀ ਸਾਂਝਾ ਕਰ ਦਾਂਗੇ। ਬਠਿੰਡਾ ਦੇ ਵਿੱਚ ਗੱਲ ਕਰੀਏ, ਬਠਿੰਡਾ, ਕੋਟਕਪੂਰਾ ਤੇ ਬਰਨਾਲਾ ਦੇ ਵਿੱਚ ਇਹ ਆਊਟ ਆਫ ਸਟਾਕ ਹੈਗੀ ਆ, ਤੁਹਾਨੂੰ ਨਹੀਂ ਮਿਲੂਗੀ, ਫਿਰ ਵੀ ਤੁਸੀਂ ਟਰਾਈ ਕਰ ਸਕਦੇ ਹੋ ਕਿਤਾਬ ਦੇ ਬਾਰੇ। ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਕਰ ਰਹੇ ਆਪਾਂ ਕਿਸੇ ਪ੍ਰਕਾਰ ਦੀ ਕਿਤਾਬ ਦੀ ਪੇਡ ਪ੍ਰਮੋਸ਼ਨ ਆ, ਆਪਾਂ ਬਸ ਜਸਟ ਇੱਕ ਜਾਣਕਾਰੀ ਦੇਣੀ ਆ ਕਿ ਇਸ ਕਿਤਾਬ ਦੇ ਵਿੱਚ ਭਵਨ ਦੇ ਬਾਰੇ, ਕੰਸਟਰਕਸ਼ਨ ਦੇ ਬਾਰੇ ਪੰਜਾਬੀ ਦੇ ਵਿੱਚ ਬਹੁਤ ਸੌਖੇ ਤਰੀਕੇ ਦੇ ਨਾਲ ਦੱਸਿਆ ਗਿਆ, ਜਿਨ੍ਹਾਂ ਨੂੰ ਆਪਾਂ ਫੋਲੋ ਕਰਕੇ ਆਪਣੇ ਮਕਾਨ ਨੂੰ ਬਹੁਤ ਸੁੰਦਰ ਮਜ਼ਬੂਤ ਬਣਾ ਸਕਦੇ ਹਾਂ, ਟਿਕਾਊ ਬਣਾ ਸਕਦੇ ਹਾਂ ਜੀ। ਸਾਰਿਆਂ ਦਾ ਵੀਡੀਓ ਦੇ ਨਾਲ ਬਣੇ ਰਹਿਣ ਦੇ ਲਈ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਪੇਜ ਤੇ ਆਪਣੇ ਨਵੇਂ ਹੋ, ਆਪਣੇ ਚੈਨਲ ਤੇ ਨਵੇਂ ਹੋ, ਪੇਜ ਨੂੰ ਫੋਲੋ ਕਰ ਲਓ, ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਲਓ, ਕਮੈਂਟ ਕਰਕੇ ਦੱਸਣਾ ਵੀ ਕਿਵੇਂ ਜਾਣਕਾਰੀ ਵਧੀਆ ਲੱਗਦੀ ਹੈ ਕਿ ਨਹੀਂ ਲੱਗਦੀ ਆਪਣੀ। ਕਿਸੇ ਤਰ੍ਹਾਂ ਦਾ ਸੁਝਾਅ ਹੁੰਦਾ ਤੁਸੀਂ ਜ਼ਰੂਰ ਦੱਸ ਸਕਦੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਸਾਰਿਆਂ ਦਾ।